ਕੰਬੋਪੁਰਾ ਦੇ ਸਾਬਕਾ Sarpanch ਦੀ ਮੌਤ ਦੇ ਮਾਮਲੇ ਵਿੱਚ ਫਸੇ Zile Ram ਸ਼ਰਮਾ ਨੂੰ ਜ਼ਮਾਨਤ ਮਿਲ ਗਈ ਹੈ। ਇਸ ਤੋਂ ਪਹਿਲਾਂ ਵਿਧਾਇਕ O.P Jain ਨੂੰ ਜ਼ਮਾਨਤ ਮਿਲ ਗਈ ਸੀ। ਜੈਨ ਨੇ ਸੁਪਰੀਮ ਕੋਰਟ ਦਾ ਦਰਵਾਜ਼ਾ ਖਟਖਟਾਇਆ ਸੀ, ਜਿਸ ਤੋਂ ਬਾਅਦ ਉਹਨਾਂ ਨੂੰ ਇਹ ਜ਼ਮਾਨਤ ਦੇ ਦਿੱਤੀ ਗਈ ਹੈ। ਦੱਸਣਯੋਗ ਹੈ ਕਿ ਇਸ ਕੇਸ ਦੇ ਵਿੱਚ O.P Jain ਨੂੰ ਪਹਿਲਾਂ ਹੀ ਜ਼ਮਾਨਤ ਮਿਲ ਚੁੱਕੀ ਹੈ ਤੇ ਜਿਸ ਤੋਂ ਬਾਅਦ ਹੁਣ ਸੁਪਰੀਮ ਕੋਰਟ ਦਾ ਦਰਵਾਜ਼ਾ ਖੜਕਾਉਣ ਤੋਂ ਬਾਅਦ Zile Ram ਨੂੰ ਵੀ ਜ਼ਮਾਨਤ ਦੇ ਦਿੱਤੀ ਗਈ ਹੈ। ਇੱਕ ਵਾਰ ਕੇਸ ਦੁਹਰਾਉਣਾ ਚਾਹਾਂਗੇ। ਸਾਬਕਾ ਟਰਾਂਸਪੋਰਟ ਮੰਤਰੀ O.P Jain ਅਤੇ ਸਾਬਕਾ ਚੀਫ ਪਾਰਲੀਮਾਨੀ ਸਕੱਤਰ Zile Ram ਇੱਕ Sarpanch ਦੇ ਹੱਤਿਆਕਾਂਡ ਵਿੱਚ ਫਸੇ ਸਨ। ਕਰਮ ਸਿੰਘ ਕੰਬੋਪੁਰਾ ਦਾ Sarpanch ਸੀ, ਜਿਸ ਨੂੰ ਮੌਤ ਦੇ ਘਾਟ ਉਤਾਰਨ ਦੇ ਮਾਮਲੇ ਵਿੱਚ ਟਰਾਂਸਪੋਰਟ ਮੰਤਰੀ ਅਤੇ ਨਾਲ ਹੀ ਸਾਬਕਾ ਚੀਫ ਪਾਰਲੀਮਾਨੀ ਸਕੱਤਰ Zile Ram ਫਸੇ ਸਨ ਅਤੇ ਇਸੇ ਮਾਮਲੇ ਦੇ ਤਹਿਤ ਹੁਣ ਉਹਨਾਂ ਨੂੰ ਜ਼ਮਾਨਤ ਮਿਲ ਚੁੱਕੀ ਹੈ। ਸਾਬਕਾ ਚੀਫ ਪਾਰਲੀਮਾਨੀ ਸਕੱਤਰ Zile Ram ਨੂੰ ਅਦਾਲਤ ਨੇ ਜ਼ਮਾਨਤ ਦੇ ਦਿੱਤੀ ਹੈ। ਇਸ ਤੋਂ ਪਹਿਲਾਂ O.P Jain ਨੂੰ ਪਹਿਲਾਂ ਹੀ ਜ਼ਮਾਨਤ ਦੇ ਦਿੱਤੀ ਗਈ ਹੈ। ਇਸ ਉੱਤੇ ਵਧੇਰੇ ਜਾਣਕਾਰੀ ਨਾਲ ਜੁੜੇ ਹੋਏ ਨੇ ਸਾਡੇ ਪੱਤਰਕਾਰ ਨੇਹਾ ਸਲਾਰੀਆ। ਨੇਹਾ, ਕਿਹਾ ਜਾ ਸਕਦਾ ਕਿ ਵੱਡੀ ਰਾਹਤ ਮਿਲੀ ਹੈ ਸਾਬਕਾ ਚੀਫ ਪਾਰਲੀਮਾਨੀ ਸਕੱਤਰ ਨੂੰ?
ਅੱਜ ਜੋ Zile Ram ਹੈਗੇ ਨੇ, ਜੋ ਕਿ ਸਾਬਕਾ CPS ਰਹਿ ਚੁੱਕੇ ਨੇ Haryana ਦੇ, ਉਹਨਾਂ ਨੂੰ ਜਿਹੜੀ ਪੰਚਕੂਲਾ ਦੀ ਜ਼ਿਲ੍ਹਾ ਅਦਾਲਤ ਦੇ ਵੱਲੋਂ ਜ਼ਮਾਨਤ ਤੇ ਰਿਹਾ ਕਰ ਦਿੱਤਾ ਗਿਆ ਹੈ। ਤੇ ਹੁਣ ਇਹੀ ਕਿਹਾ ਸਕਦੇ ਨੇ ਕਿ 4 ਵਜੇ ਦੇ ਕਰੀਬ ਉਹਨਾਂ ਨੂੰ ਤਿਹਾੜ ਜੇਲ੍ਹ, ਸੌਰੀ, ਜੋ ਅੰਬਾਲਾ ਦੇ ਵਿੱਚ ਜੇਲ੍ਹ ਹੈਗੀ ਹੈ, ਉਸ ਦੇ ਵਿੱਚੋਂ ਰਿਹਾ ਕਰ ਦਿੱਤਾ ਜਾਵੇਗਾ। ਔਰ ਹੁਣੇ ਫਿਲਹਾਲ ਜਿਹੜੀ ਹੈਗੀ ਹੈ, ਥੋੜੇ ਦਿਨ ਪਹਿਲਾਂ ਹੀ ਹਾਈ ਕੋਰਟ ਦੇ ਵੱਲੋਂ ਜੋ ਸਾਬਕਾ ਟਰਾਂਸਪੋਰਟ ਮੰਤਰੀ ਹੈਗੇ ਨੇ O.P Jain, ਜਿਹੜੇ ਕਿ ਇਸੇ ਮਾਮਲੇ ਦੇ ਵਿੱਚ ਜੇਲ੍ਹ ਦੇ ਵਿੱਚ ਕੈਦ ਸਨ, ਹਾਈ ਕੋਰਟ ਨੇ ਉਹਨਾਂ ਨੂੰ ਵੀ ਜ਼ਮਾਨਤ ਤੇ ਰਿਹਾ ਕਰ ਦਿੱਤਾ ਸੀ। ਤੇ ਅੱਜ ਇਸੇ ਕੇਸ ਦੇ ਵਿੱਚ ਦੂਸਰੇ ਦੋ ਆਰੋਪੀ ਜਿਹੜੇ ਹੈਗੇ ਨੇ Zile Ram, ਉਹਨਾਂ ਨੂੰ ਪੰਚਕੂਲਾ ਦੀ ਜ਼ਿਲ੍ਹਾ ਅਦਾਲਤ ਵੱਲੋਂ ਰਾਹਤ ਮਿਲੀ। ਅੱਜ ਉਹਨਾਂ ਨੂੰ ਜ਼ਮਾਨਤ ਤੇ ਰਿਹਾ ਕਰ ਦਿੱਤਾ ਗਿਆ। ਤੇ ਹੁਣ ਫਿਲਹਾਲ ਹਾਲਾਂਕਿ CBI ਵੱਲੋਂ ਦੋਨਾਂ ਨੂੰ ਹੀ ਮਨਾ ਕੀਤਾ ਗਿਆ ਸੀ ਕਿ ਜ਼ਮਾਨਤ ਤੇ ਰਿਹਾ ਨਾ ਕੀਤਾ ਜਾਵੇ, ਲੇਕਿਨ ਉਹਨਾਂ ਦਾ ਬਿਹਤਰ ਵਿਵਹਾਰ ਜਿਹੜਾ ਹੈਗਾ, ਉਹਨਾਂ ਨੇ ਜੋ ਇਨਵੈਸਟੀਗੇਸ਼ਨ ਦੇ ਵਿੱਚ ਜੋ ਸਹਿਯੋਗ ਦਿੱਤਾ ਹੈਗਾ ਇਨਵੈਸਟੀਗੇਸ਼ਨ ਏਜੰਸੀ ਦਾ, ਤੇ ਜਿਸ ਇਹਨਾਂ ਕਾਰਨਾਂ ਕਾਰਨ ਉਹਨਾਂ ਨੂੰ ਜਿਹੜਾ ਹੈਗਾ ਜ਼ਮਾਨਤ ਤੇ ਰਿਹਾ ਕੀਤਾ ਜਾ ਚੁੱਕਿਆ ਹੈ। ਤੇ ਦੋ ਹੀ ਜਿਹੜੇ ਮੇਨ ਆਰੋਪੀ ਹੈਗੇ ਨੇ ਇਸ ਕੇਸ ਦੇ ਵਿੱਚ, O.P Jain ਤੇ Zile Ram, ਦੋਨੋਂ ਜ਼ਮਾਨਤ ਤੇ ਹੁਣ ਰਿਹਾ ਹੋ ਚੁੱਕੇ ਨੇ। ਜੀ
ਨੇਹਾ, ਤੁਹਾਡੇ ਤੋਂ ਜਾਣਨਾ ਚਾਹਾਂਗੇ, ਤੁਸੀਂ CBI ਦਾ ਵੀ ਜ਼ਿਕਰ ਕੀਤਾ ਹੈ ਕਿ ਇਸ ਮਾਮਲੇ ਦਾ ਪਿਛੋਕੜ ਕੀ ਰਿਹਾ, ਕਿਸ ਤਰ੍ਹਾਂ O.P Jain ਅਤੇ Zile Ram ਇਸ ਮਾਮਲੇ ਵਿੱਚ ਫਸੇ ਨੇ?
ਹਾਂਜੀ ਬਿਲਕੁਲ, ਮਾਮਲਾ ਜਿਹੜਾ ਹੈਗਾ ਉਹ ਕਰਨਾਲ ਦੇ ਕੰਬੂਪੁਰਾ ਪਿੰਡ ਜਿਹੜਾ ਹੈਗਾ ਉੱਥੋਂ ਦਾ ਹੈਗਾ, ਔਰ ਕਰਮ ਸਿੰਘ ਨਾਮ ਦੇ ਜੋ ਸਾਬਕਾ Sarpanch ਸੀ ਉਸ ਕੇਸ ਦੇ ਵਿੱਚ, ਉਹਨਾਂ ਤੇ ਇਹੀ ਆਰੋਪ ਲੱਗੇ ਸਨ। ਉਹਨਾਂ ਨੇ ਆਰੋਪ ਲਗਾਏ ਸਨ ਕਿ ਜੋ O.P Jain ਤੇ Zile Ram ਨੂੰ ਪੈਸੇ ਦਿੱਤੇ ਗਏ ਸਨ 12.5 ਲੱਖ ਰੁਪਏ ਇਸ ਕੇਸ ਨਾਲ ਰਿਲੇਟਡ, ਕਿ ਉਹ ਉਹਨਾਂ ਦੇ ਰਿਸ਼ਤੇਦਾਰ ਹੈ, ਉਹਨਾਂ ਨੂੰ ਸਰਕਾਰੀ ਨੌਕਰੀ ਲਗਵਾਉਣਗੇ, ਲੇਕਿਨ ਬਾਅਦ ਦੇ ਵਿੱਚ ਇਹੀ ਆਰੋਪ ਲਗਾਇਆ ਕਿ ਨਾ ਤੇ ਨੌਕਰੀ ਮਿਲੀ ਤੇ ਨਾ ਹੀ ਪੈਸੇ, ਤੇ ਧੋਖੇਧੜੀ ਦੇ ਕੇਸ ਜਿਹੜਾ ਹੈਗਾ ਸੀ FIR ਦਰਜ ਕਰਵਾਈ ਗਈ ਸੀ O.P Jain ਤੇ Zile Ram ਦੇ ਖਿਲਾਫ। ਲੇਕਿਨ ਉਸੇ ਅਗਲੇ ਦਿਨ ਜੋ ਕਰਮ ਸਿੰਘ ਨੇ, ਉਹਨਾਂ ਦੀ ਪੇਟ ਵਾਲੇ ਹਾਲਾਤਾਂ ਦੇ ਵਿੱਚ ਮੌਤ ਹੋ ਗਈ ਸੀ ਔਰ ਉਹਨਾਂ ਦੇ ਘਰਦਿਆਂ ਨੇ ਆਰੋਪ ਲਗਾਏ ਸਨ ਕਿ Zile Ram ਤੇ O.P Jain ਹੀ ਇਸ ਦੇ ਪਿੱਛੇ ਹੈਗੇ ਨੇ। ਹਾਲਾਂਕਿ ਉਹਨਾਂ ਦੋਵਾਂ ਵੱਲੋਂ ਇਹੀ ਕਿਹਾ ਜਾ ਰਿਹਾ ਹੈ ਕਿ ਉਹਨਾਂ ਨੇ ਆਤਮ ਹੱਤਿਆ ਕੀਤੀ ਸੀ ਕਰਮ ਸਿੰਘ ਨੇ, ਲੇਕਿਨ ਘਰਦਿਆਂ ਦਾ ਹੀ ਆਰੋਪ ਸੀ ਕਿ ਉਹਨਾਂ ਨੇ ਉਹਨਾਂ ਦੀ ਜਿਹੜੀ ਹੈਗੀ ਉਹਨਾਂ ਦੀ ਕਤਲ ਕਰਵਾਇਆ ਗਿਆ ਸੀ। ਇਸ ਕੇਸ ਦੇ ਵਿੱਚ ਹਾਲਾਂਕਿ ਸੁਪਰੀਮ ਕੋਰਟ ਤੱਕ ਜਾਇਆ ਗਿਆ ਸੀ ਪਹਿਲੇ ਜਿਹੜੀ ਐਂਟੀਸਪੇਟਰੀ Bail ਦੇ ਮਾਮਲੇ ਦੇ ਵਿੱਚ, ਲੇਕਿਨ ਉਹਨਾਂ ਨੂੰ ਰਾਹਤ ਨਹੀਂ ਮਿਲੀ ਸੀ ਤੇ ਕਾਫੀ ਦੇਰ ਉਹ ਜਿਹੜੇ ਹੈਗੇ ਨੇ ਉਹ ਜੇਲ੍ਹ ਦੇ ਵਿੱਚ ਰਹੇ ਨੇ। ਲੇਕਿਨ ਹੁਣ O.P. Jain ਹਾਈ ਕੋਰਟ ਦੇ ਵੱਲੋਂ ਜ਼ਮਾਨਤ ਤੇ ਰਿਹਾ ਹੋ ਚੁੱਕੇ ਨੇ ਤੇ Zile Ram ਜਿਹੜੇ ਨੇ ਜ਼ਿਲ੍ਹਾ ਅਦਾਲਤ ਦੇ ਵੱਲੋਂ ਜ਼ਮਾਨਤ ਤੇ ਰਿਹਾ ਹੋ ਚੁੱਕੇ ਨੇ।